ਉਬ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਆ ਐ ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਆ ਜੀ ਗੁੰਡੇ ਆਇਆ ਆ ਗੱਡੀ ਐ ਬੀ ਬੀ 61 ਡੀ 0062 ਬੀ ਬੀ 61 ਡੀ 0062 ਐਡਵੋਕੇਟ ਕਿਡਨੈਪ ਕਰਕੇ ਲੈ ਚੱਲਿਆ ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ ਐ ਮੈਨੂੰ پکڑਣ ਦੀ ਕੋਸ਼ਿਸ਼ ਕਰ ਰਿਹਾ ਐਡਵੋਕੇਟ ਅੰਗਰੇਜ਼ ਸਿੰਘ ਨੂੰ ਬੀਬੀ ਕਾਰਡ ਲੀਡ 008 ਬੀਬੀ ਕਾਰਡ ਗੱਡੀ ਦਾ ਨੰਬਰ ਹੈ 008 ਆ ਗੱਡੀ ਆ ਬੀਬੀ ਕਾਰਡ 008 ਆ ਗੱਡੇ ਚ ਕਰਨਾਇਓ ਕਰਕੇ ਲੈ ਚਲਿਆ ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ ਬੜਾ ਹੀ ਮਾੜਾ ਕੰਮ ਹੋਇਆ ਸਮਾਜ ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ ਜੇ ਇਹਨਾਂ ਦੀ ਕੋਈ ਗਲਤ ਹੋਈ ਆਪਸ ਵਿੱਚ ਪਤਾ ਲੱਗੇਗਾ ਪਰ ਜੋ ਇਹਨਾਂ ਨੇ ਕੀਤਾ ਹੈ ਦਿਂਦਿਆੜੇ ਇੱਕ ਵਕੀਲ ਨੂੰ ਕਿਡਨਾਪ ਕਰਕੇ ਲੈ ਕੇ ਚੱਕ ਕੇ ਲੈ ਕੇ ਉਹ ਬੜਾ ਮਾੜਾ ਕੰਮ ਹੈ ਇਸ ਕਰਕੇ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਇਹਨਾਂ ਦੇ ਖਿਲਾਫ ਦੋਸ਼ੀ ਦੇ ਖਿਲਾਫ ਕਾਰ ਵੀ ਹੋਣੀ ਚਾਹੀਦੀ ਐ ਰੈਸ ਚਾਹੀਦੀ ਤੁਹਾਡਾ ਗਰੁੱਪ ਬਣਾਇਆ ਹੈ ਡੀਬੀਏ ਦਾ ਉੱਥੋਂ ਪਤਾ ਲੱਗਿਆ ਵੀਡੀਓ ਜਦੋਂ ਪਹਿਲੀ ਆਈ ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ ਫਿਰ ਸਾਰੇ ਵਕੀਲ ਇੱਥੇ ਆਏ ਹਸਪੀਟਲ ਕੋਲ ਸਪੋਰਟ ਤੇ ਗਏ ਨੇ ਕੋਈ ਥਾਣੇ ਬੈਠੇ ਨੇ ਸਾਰਿਆਂ ਦੀ ਪ੍ਰਧਾਨ ਜੀ ਨੇ ਡਿਊਟੀ ਲਾਈ ਅਲੱਗ-ਅਲੱਗ ਤਾਂ ਦੇ ਗਏ ਸੀ ਕਿਹੜੇ ਥਾਣੇ ਚੋਂ ਲੈ ਕੇ ਆਏ ਤੁਸੀਂ ਇਹਨਾਂ ਇੱਕੋ ਹੀ ਖੜੇ ਜੀ ਕੰਮ ਬਾਰਦ ਅ ਕੰਮ ਕਾ ਹਜੇ ਤੱਕ ਚੱਲ ਰਿਹਾ ਹੈ। ਹਾਂ ਨੋਟ ਪੈਦ ਤੇ ਬੰਦ ਵੀ ਕਰ ਸਕਦੇ ਹੋ। ਬਿਲਕੁਲ ਬੰਦ ਕਰਾਂਗੇ ਜੀ। ਜੋ ਸਾਰੇ ਵਕੀਲਾਂ ਦਾ ਆਪਸ ਵਿੱਚ ਵਿਚਾਰ ਹੋਏਗਾ ਜੇ ਕੋਈ ਕਾਰਵਾਈ ਨਾ ਕਰੇਗੀ ਪੂਲ ਪ੍ਰੋਸੈਸ ਅੰਦਰ ਅਦਾਲਤ ਤੇ ਜਾਵਾਂਗੇ। ਐਸ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਮੈਂਬਰ ਅੰਗਰੇਜ਼ ਸਿੰਘ ਜਿਹੜਾ ਕਿ ਆਪਦੇ ਪਿੰਡ ਤੋਂ ਆ ਰਹੇ ਸੀਗੇ ਤੇ ਬੱਸ ਵਾਲਿਆਂ ਨਾਲ ਕਿਤੇ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਬੱਸ ਵਾਲਿਆਂ ਨੇ ਕੋਈ ਗੁੰਡੇ ਬੁਲਾ ਕੇ ਬੱਸ ਵਾਲੇ ਦਾ ਮਾਲਕ ਨੂੰ ਬੁਲਾ ਕੇ ਉਸ ਨੂੰ ਬੱਸ ਤੋਂ ਉੱਥੋਂ ਕੱਡਨੇਪ ਕਰਕੇ ਤੇ ਕੁੱਟਮਾਰ ਕਰਕੇ ਤੇ ਲੈ ਗਏ ਨੇ ਗੱਡੀ ਤੇ ਲੱਗ ਰਿਹਾ ਜੀ ਅ ਇਸ ਬਾਰੇ ਅਜੇ ਨਹੀਂ ਪਤਾ ਲੱਗਿਆ ਇਹ ਤਾਂ ਅਸੀਂ ਆ ਕੇ ਲਿਆ ਕਿ ਉਹਨਾਂ ਨੂੰ ਅਜੇ ਐਡਮਿਟ ਹੀ ਇੱਥੇ ਕਰਵਾਇਆ ਹੈ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਉਸਦੇ ਇਹ ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸਦੇ ਮੈਂਬਰ ਸੀਗੇ ਐਡਵੋਕੇਟ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ ਗੱਣਾਪ ਕਰਕੇ ਗੱਡੀ ਤੇ ਲਾਦ ਕੇ ਲੈ ਗਏ ਨੇ ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆਸ-ਪਾਸ ਨੇ ਟਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਕਿਡਨੈਪੀ ਦਾ ਵਕੋਥ ਥਾਂ ਕਿਹੜਾ ਸੀ ਅਸ਼ਤੀਰ ਵਾਲੇ ਦੇ ਨੇੜੇ ਦਾ ਸੀ ਜੀ ਬੰਦੇ ਕਿਹੜੇ ਪਿੰਡ ਦੇ ਰਿਆ ਨਾਲੇ ਨੇ ਜੀ ਇਹ ਕੋਠਾ ਪੱਕੀ ਥੋਣੇ ਚ ਨਾਮ ਕੀ ਇਹਨਾਂ ਦਾ ਅੰਗਰੇਜ਼ੀ ਨੇ ਜੀ ਇਹ ਫਾਜ਼ਿਲ ਦਾ ਕੋਟਾ ਰੇ ਸੀ ਹਾਂਜੀ ਹਾਂਜੀ ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰਸ ਜਨਗਰਨ ਤੋਂ ਕੀ ਕਹਿਣਾ ਚਾਹੋਗੇ ਕੀ ਲੱਗਦਾ ਐ ਸਾਰੇ ਘਟਨਾ ਦਾ ਅ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਦੀ ਇਹ ਇੱਕ ਪੜੇ ਨਿਖੇਤ ਤੇ ਬੁੱਧੀਜੀਵੀ ਤੇ ਇਹਨਾਂ ਨੇ ਸ਼ਰੇਆਮ ਅਟੈਕ ਕੀਤਾ ਹੈ ਇਹ ਬੜੀ ਸਮਾਜ ਲਈ ਸਾਡੇ ਸਾਰਿਆਂ ਲਈ ਜਿਹੜੀ ਹੈ ਬੜੀ ਮਦਭਾਗੀ ਘਟਨਾ ਹੋਈ ਹੈ ਜਿਹੜੀ ਕਿ ਇਹਨਾਂ ਨੇ ਇੰਨੀ ਗੁੰਡਾਗਰਦੀ ਕਰਕੇ ਤੇ ਕਨੈਪ ਕਰਕੇ ਦਿਨ ਦਿਹਾੜ ਦੇ ਵਿੱਚ ਹੀ ਜ ਲੋਕਾਂ ਦੇ ਸਾਹਮਣੇ ਜਿਹੜਾ ਹੈ ਸ਼ਰਿਆਮ ਰੋਡ ਤੇ ਕਨੈਪ ਕਰਕੇ ਗੱਡੀ ਤੇ ਲੱਦ ਕੇ ਸ਼ਰਿਆਮ ਨੂੰ ਕੁੱਟਮਾਰ ਕੀਤੀ ਹੈ ਕੋਈ ਪ੍ਰਧਾਨ ਜੀ ਨਾਲ ਗੱਲ ਹੋਈ ਹੁਣ ਬਾਰਾ ਚੁਸਨ ਦੇ ਤੱਕ ਹਾਂਜੀ ਹੋ ਚੁੱਕੀ ਹੈ ਜੀ ਅੱਗੇ ਕੀ ਨਜ਼ਰ ਆ ਲਿਆ ਜੀ ਅੱਗੇ ਹੁਣ ਇੱਕ ਵਾਰ ਅਸੀਂ ਇਹਨੂੰ ਦਾਖਲ ਕਰਾਇਆ ਜੋ ਅੱਗੇ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਅਸੀਂ ਮੌਕੇ ਮੌਕੇ ਤੇ ਵੀ ਗਏ ਸੀਗੇ ਪੁਲਿਸ ਵਾਲਿਆਂ ਨੂੰ ਉੱਥੇ ਡੀਐਸਪੀ ਮੌਕੇ ਤੇ ਪਹੁੰਚੇ ਸੀਗੇ ਉਹਨਾਂ ਨੇ ਦੇਖਿਆ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਖੂਨ ਲੱਗਿਆ ਕੱਪੜੇ ਹੀ ਪ ਤੇ ਇਸ ਤੋਂ ਬਾਅਦ ਅੱਗੇ ਜਿਹੜੀ ਹੈ ਉਹ ਅਸੀਂ ਇਹਦੇ ਬਾਰੇ ਸਖਤ ਕਾਰਵਾਈ ਕਰਵਾਵਾਂਗੇ ਚਲੋ ਜੀ ਸਰ ਜਵਾਰ ਨਹੀਂ ਕੋਈ ਵੀ ਨਹੀਂ ਹੋਊਗਾ ਲੇਕਿਨ ਐਸੇ ਕਾਨੂੰਨ ਬਾਰੇ ਜਿਹੜੇ ਲੈ ਕੇ ਮਾਰਕੋ ਕਰਨਾ ਉਹਨੂੰ ਕਿਵੇਂ ਦੇਖਦੇ ਸਾਡੇ ਲਈ ਜੋ ਇਹਨਾਂ ਨੇ ਇੰਨੀ ਗੁੰਡਾਗਰਦੀ ਇਹ ਬੱਸ ਵਾਲਿਆਂ ਨੇ ਕਰ ਰੱਖੀ ਹੈ ਸਾਡੇ ਲਈ ਸਾਡੇ ਸਮਾਜ ਲਈ ਬਹੁਤ ਮਾੜੀ ਗੱਲ ਹੈ ਜੀ ਮੰਗ ਕੀ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਜੋ ਇਹਨਾਂ ਨੇ ਵਦੀ ਕੀ ਕੀਤੀ ਕੈਪਟੇਨ ਕੀਤਾ ਗੰਭੀਰ ਸੱਟਾਂ ਲਾਈਆਂ ਤੇ ਇਹਦੇ ਤੇ ਸਖਤ ਤੁਰੰਤ ਪਰਚਾ ਦਰਜ ਹੋਣਾ ਚਾਹੀਦਾ ਸਖਤ ਕਾਰਵਾਈ ਹੋਣੀ ਚਾਹੀਦੀ ਰੈਸਟ ਦੋਸ਼ੀਆਂ ਨੂੰ ਰੈਸਟ ਕਰਕੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਲੱਗੇ ਕਿ ਜਿਹੜੀ ਟਰਾਂਸਪੋਰਟ ਕੰਪਨੀ ਦੀ ਬਸ ਸੀ ਇਹ ਕੁਨਗਪਾਲ ਦੇ ਨਾਮ ਨਾਲ ਜਾਣੇ ਜਾਂਦੇ ਨੇ ਜੀ। ਦੇਖੋ ਜੀ ਜਿਹੜਾ ਇਹ ਘਟਨਾਕ੍ਰਮ ਹੋਇਆ ਹੈ ਇਹ ਸਾਡੇ ਇਲਾਕੇ ਵਾਸਤੇ ਨਹੀਂ ਸਾਰੇ ਪੰਜਾਬ ਵਾਸਤੇ ਬੜਾ ਮਤਭਾਗਾ ਹੈ। ਕਿਉਂਕਿ ਜਿੰਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਪਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਹੁੰਡਾ ਕਰਦੀ ਕਰਕੇ ਕਿਡਨਾਪ ਕਰ ਲੈਣਾ ਪਰ ਬਾਅਦ ਕੋਟ ਖੋਹ ਦੀ ਕਰਨੀ ਕੋਟ ਮਾਰ ਕਰਨੀ ਪਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ ਚ ਪਹੁੰਚੀ ਜਦੋਂ ਅਸੀਂ ਦੇਖੀ ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਇਹ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪੂਰਾ ਲੇਕਿਨ ਉਹਦੀ ਵੀਡੀਓ ਵਾਇਰਲ ਹੋਈ ਹੈ ਦੇਖੀ ਅਸੀਂ ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਲੇਕਿਨ ਇਸ ਤਰ੍ਹਾਂ ਸ਼ਰਿਆਮ ਦਿਨ ਦਿਹਾੜੇ ਇੱਕ ਵਕੀਲ ਨੂੰ ਉਹ ਡਰੈਸ ਹੈ ਬੁਰੀ کورٹ ਗ੍ਰੈਪਟਾਰੀ ਕਰਨਾ ਉਹਦੇ ਉਹਦੇ ਪਿੱਛੇ ਕਲੈਂਟ ਬੈਠੇ ਨੇ ਇਸ ਗੱਲਾਂ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਇਹਨੂੰ ਗ੍ਰੈਨਾਟ ਚੱਕ ਕੇ ਗੱਡੀ 'ਚ ਪਾਇਆ ਉਸ ਤੋਂ ਬਾਅਦ ਕੁੱਟਮਾਰ ਕੀਤੀ ਹੈ ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਅਜਾਖਲ ਪਿਆ ਜੀ ਤੇ ਇਹ ਜਿਹੜੀ ਗੱਲ ਹੈ ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਇਲਾਕੇ ਸਾਡੇ ਸਮਾਜ ਦੇ ਵਾਸਤੇ ਇਹ ਗੱਲਾਂ ਜਿਹੜੀਆਂ ਨੇ ਕਾਨੂੰਨ ਨੂੰ ਵੀ ਚਾਹੀਦਾ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹੋ ਲੋਕਾਂ ਨੂੰ ਹੈਂਡਲ ਕਰਨ ਤਾਂ ਜੋ ਦੁਬਾਰਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮੈਸੇਜ ਨਾ ਜਾਵੇ ਔਰ ਹਰ ਬੰਦਾ ਇਹਦੇ ਕੰਮ ਕਰਨ ਤੋਂ ਡਰੇ ਮੈਨੂੰ ਪਤਾ ਲੱਗਿਆ ਸਾਰ ਆਪਣੇ ਕੁਈ ਨਾ ਕੋਲ ਬਸ ਨਾਲ ਨਾ ਰੋਲਾ ਝਗੜਾ ਹੋਇਆ ਸੀਗਾ ਉਹ ਸਬੰਧੀ ਆਪਣੇ ਉਹ ਦਾਖਲ ਹੋਏ ਨੇ ਠੀਕ ਹੈ ਜੀ ਮੈਂ ਆਪਣੇ ਆਇਆ ਇੱਥੇ 10 ਬੁਨ ਆਪਾਂ ਲਿਖਦੇ ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰੀ ਗੱਲਾਂ ਕਲੀਅਰ ਕਰ ਦਿੰਦਾ ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ ਜਿਹੜਾ ਪਤਾ ਲੱਗਿਆ ਤੁਹਾਨੂੰ ਕੀ ਲੱਗਿਆ ਮੈਨੂੰ ਐ ਹੀ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ ਠੀਕ ਹੈ ਜੀ ਬਾਕੀ ਜੋ ਆਪਦੇ ਬਿਆਨ ਲਿਖਾਣਗੇ ਉਹ ਸਾਨੂੰ ਤੁਹਾਨੂੰ ਮੈਂ ਬਿਆਨ ਦੇ ਕਿਹਾ ਜਾ ਰਿਹਾ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਉਹ ਤੋਂ ਕੋਈ ਕੋਈ ਕਿਹੜੇ ਥਾਣੇ ਤੋਂ ਲਿਆਏ ਨੇ ਵਕੀਲ ਨੂੰ ਵਕੀਲ ਨੂੰ ਹਾਂ ਜੀ ਹਾਂ ਜੀ ਹਾਂ ਜੀ ਆਪਣੇ ਮੇਰੇ ਕੋਲ ਆਪਣੇ ਫਾਸਟ ਇਡ ਦੇਣੀ ਹੈ 그러면은 ਆਪਾਂ ਦੇਖ ਕੇ ਕਿਹੜੀ ਭੇਜਾਂਗੇ ਨਾ ਆਪਸ ਇਹ ਪਹੁੰਚੇ ਕਿਵੇਂ ਜੀ ਥਾਰੇ ਦੇ ਵਿੱਚ ਹਾਂਜੀ ਤੁਹਾਡੇ ਕੋਲ ਪਹੁੰਚੇ ਕਿਵੇਂ ਥਾਰੇ ਇਸ ਬਾਰੇ ਆਪਾਂ ਕਲੀਅਰ ਕਰਦੇ ਆ ਸਰ ਆਪਾਂ ਸਾਰਾ ਕਿਵੇਂ ਪਹੁੰਚੇ ਕੀ ਗੱਲ ਕਰਨੀ ਹੈ ਦੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਟੀ ਲਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ